ਮਾਨਯੋਗ ਡਿਪਟੀ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਮਜ਼ਦੂਰਾਂ ਦੇ ਹੱਕ ਵਿੱਚ ਗੱਲ ਕਰਨ ਲਈ ਮੈਨੂੰ ਮੌਕਾ ਦਿੱਤਾ, ਦੇਸ਼ ਦੇ ਮਜ਼ਦੂਰਾਂ ਦੀ ਗੱਲ ਕਰਨ ਦਾ ਮੌਕਾ ਦਿੱਤਾ। ਮੈਂ ਇੱਕ ਲੈਟਰ ਸਾਡੀ ਭੈਣ ਨੇ ਮੈਨੂੰ ਭੇਜਿਆ। ਬਹੁਤ ਸਾਰੇ ਲੈਟਰ ਜਿਹੜੇ ਨੇ ਕਿ ਸਾਰੇ ਐਮਐਲਏ ਸਾਹਿਬਾਨ ਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ ਜਿਹੜੇ ਭੇਜੇ ਨੇਗੇ, ਉਹ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਲੈਟਰ ਆ, ਮੈਂ ਉਹਨੂੰ ਇੱਕ ਵਾਰ ਪੜ੍ਹਨਾ ਚਾਹੁੰਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਸਾਡੀਆਂ ਭੈਣਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੂਗੀ, ਕਿਸ ਤਰ੍ਹਾਂ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਤਮ ਹੋ ਜਾਊਗੀ, ਕਿਸ ਤਰ੍ਹਾਂ ਸਾਡੇ ਗਰੀਬ ਪਰਿਵਾਰ ਜਿਹੜੇ ਨੇਗੇ ਉਹ ਰੋਜੀ ਰੋਟੀ ਤੋਂ ਵਾਂਝੇ ਹੋ ਜਾਣਗੇ। ਮੈਂ ਇਹ ਪੜ੍ਹਨੀ ਚਾਹੂੰਗਾ। ਮੈਂ ਇੱਕ ਆਮ ਨਰੇਗਾ ਮਜ਼ਦੂਰ ਹਾਂ। ਮੇਰੇ ਘਰ ਦੀ ਰੋਟੀ, ਮੇਰੇ ਬੱਚਿਆਂ ਦੀ ਪੜ੍ਹਾਈ ਅਤੇ ਮੇਰੇ ਮਾਤਾ ਪਿਤਾ ਦੀ ਦਵਾਈ ਇਸੀ ਮਜ਼ਦੂਰੀ ਤੋਂ ਚੱਲਦੀ ਹੈ। ਅੱਜ ਅਸੀਂ ਬਹੁਤ ਡਰ ਵਿੱਚ ਹਾਂ ਕਿਉਂਕਿ ਮਨਰੇਗਾ ਦੇ ਨਿਯਮ ਬਦਲੇ ਜਾ ਰਹੇ ਹਨ। ਹੁਣ ਹਰ ਪਿੰਡ ਵਿੱਚ ਆਪਣੇ ਆਪ ਕੰਮ ਨਹੀਂ ਮਿਲੇਗਾ। ਕਿਸੇ ਪਿੰਡ ਵਿੱਚ ਕੰਮ ਤਦ ਹੀ ਚੱਲੇਗਾ ਜਦੋਂ ਕੇਂਦਰ ਸਰਕਾਰ ਨੋਟਿਸ ਜਾਰੀ ਕਰਕੇ ਕਹੇਗੀ ਕਿ ਇੱਥੇ ਮਨਰੇਗਾ ਦਾ ਕੰਮ ਹੋਵੇਗਾ। ਜੇ ਸਾਡੇ ਪਿੰਡ ਦਾ ਨਾਮ ਉਸ ਸੂਚੀ ਵਿੱਚ ਨਹੀਂ ਆਇਆ ਤਾਂ ਅਸੀਂ ਚਾਹੁੰਦੇ ਹੋਏ ਵੀ ਕੰਮ ਨਹੀਂ ਕਰ ਸਕਾਂਗੇ। ਹੁਣ ਹਾਜ਼ਰੀ ਮੋਬਾਈਲ ਅਤੇ ਮਸ਼ੀਨ ਰਾਹੀਂ ਹੋਵੇਗੀ। ਅਸੀਂ ਮੋਬਾਈਲ ਚਲਾਉਣ ਵਾਲੇ ਲੋਕ ਨਹੀਂ, ਮਿੱਟੀ ਚੁੱਕਣ ਵਾਲੇ ਲੋਕ ਹਾਂ। ਜੇ ਨੈਟਵਰਕ ਨਹੀਂ ਆਇਆ ਤਾਂ ਮਿਹਨਤ ਕਰਨ ਦੇ ਬਾਵਜੂਦ ਵੀ ਮਜ਼ਦੂਰੀ ਨਹੀਂ ਮਿਲੇਗੀ। ਪਹਿਲਾਂ ਵੀ ਕਈ ਵਾਰ ਮਜ਼ਦੂਰੀ ਸਮੇਂ ਸਿਰ ਤੇ ਨਹੀਂ ਮਿਲਦੀ ਸੀ। ਨਵੇਂ ਨਿਯਮ ਨਾਲ ਦੇਰੀ ਹੋਰ ਵੱਧ ਜਾਏਗੀ। ਇਹਨਾਂ ਬਦਲਾਵਾਂ ਦਾ ਮਤਲਬ ਇਹ ਹੈ ਕਿ ਪਿੰਡਾਂ ਵਿੱਚ ਕੰਮ ਘੱਟ ਹੋ ਜਾਵੇਗਾ ਅਤੇ ਸਾਨੂੰ ਮਜਬੂਰੀ ਲਈ ਬਾਹਰ ਜਾਣਾ ਪਵੇਗਾ। ਪ੍ਰਧਾਨ ਮੰਤਰੀ ਜੀ, ਅਸੀਂ ਕੋਈ ਅਹਿਸਾਨ ਨਹੀਂ ਮੰਗ ਰਹੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਕੰਮ ਮੰਗਣ ਦਾ ਹੱਕ ਬਣਿਆ ਰਹੇ ਅਤੇ ਮਿਹਨਤ ਦੀ ਪੂਰੀ ਜਿਹੜੀ ਮਜ਼ਦੂਰੀ ਆ ਉਹ ਸਮੇਂ ਸਿਰ ਮਿਲਦੀ ਰਹੇ। ਇਹ ਸਾਡੀ ਭੈਣ ਆ ਚਰਨਜੀਤ ਕੌਰ, ਉਹਨੇ ਲੈਟਰ ਜਿਹੜਾ ਲਿਖਿਆ, ਮੈਂ ਇਹ ਕਾਪੀ ਵੀ ਤੁਹਾਨੂੰ, ਡਿਪਟੀ ਸਪੀਕਰ ਸਾਹਿਬ, ਤੁਹਾਡੇ ਦਫ਼ਤਰ 'ਚ ਵੀ ਪਹੁੰਚਾਤੀ ਆ, ਮੈਂ ਇੱਥੇ ਵੀ ਜਿਹੜੀ ਵਿਧਾਨ ਸਭਾ 'ਚ ਰੱਖਣੀ ਚਾਹੂੰਗਾ। ਕਹਿਣ ਦਾ ਭਾਵ ਕਿ ਪੰਜਾਬ ਦੇ, ਇਕੱਲੇ ਪੰਜਾਬ ਦੇ ਨਹੀਂ, ਪੂਰੇ ਦੇਸ਼ ਭਰ ਦੇ ਗਰੀਬ ਲੋਕਾਂ ਦੇ ਹੱਕਾਂ ਉੱਤੇ ਡਾਕਾ ਮਾਰਿਆ ਗਾ। ਦੇਸ਼ ਭਰ ਦੇ, ਖਾਸ ਕਰਕੇ ਚਾਹੇ ਸਾਰੀਆਂ ਹੀ ਕਹਿਣ ਨੂੰ ਮਜ਼ਦੂਰ ਤਾਂ ਹੋਰ ਕੈਟਾਗਰੀ ਦੇ ਬਹੁਤ ਨੇਗੇ, ਪਰ ਲੇਕਿਨ ਜ਼ਿਆਦਾਤਰ ਮਜ਼ਦੂਰ ਜਿਹੜੇ ਨੇਗੇ ਉਹ ਦਲਿਤ ਪਰਿਵਾਰਾਂ ਚੋਂ ਆਉਂਦੇ ਨੇਗੇ, ਉਹ ਗਰੀਬ ਪਰਿਵਾਰਾਂ ਚੋਂ ਆਉਂਦੇ ਨੇਗੇ। ਉਹਨਾਂ ਦੀ ਰੋਜੀ ਰੋਟੀ ਜਿਹੜੀ ਆ ਉਹ ਇਸ ਮਨਰੇਗਾ ਦੇ ਰਾਹੀਂ ਚੱਲਦੀ ਸੀਗੀ। ਇਹਦੇ ਵਿੱਚ ਵੱਡੇ ਬਦਲਾਵ ਕਰਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਮਜ਼ਦੂਰ ਦੇ ਪੇਟ ਤੇ ਹਮਲਾ ਕੀਤਾ ਗਾ, ਦੇਸ਼ ਦੇ ਮਜ਼ਦੂਰ ਨੂੰ ਬੰਧੂਆ ਮਜ਼ਦੂਰ ਬਣਾਉਣ ਦਾ ਯਤਨ ਕੀਤਾ ਗਾ, ਦੇਸ਼ ਦੇ ਮਜ਼ਦੂਰ ਨੂੰ ਗੁਲਾਮ ਬਣਾਉਣ ਦਾ ਯਤਨ ਕੀਤਾ ਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸੋਚ ਆ, ਭਾਰਤੀ ਜਨਤਾ ਪਾਰਟੀ ਦੀ ਸੋਚ ਜਿਹੜੀ ਆ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੇ ਉਲਟ ਆ।
ਯਾਦ ਹੋਊ ਸਾਰਿਆਂ ਨੂੰ, 2024 ਦੀ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਅੰਦਰ, ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਅੰਦਰ ਇੱਕ ਬਹੁਤ ਵੱਡਾ ਨਾਅਰਾ ਲੱਗਿਆ ਸੀ ਕਿ ਅਬ ਕੀ ਬਾਰ ਭਾਰਤੀ ਜਨਤਾ ਪਾਰਟੀ 400 ਪਾਰ। ਇਹ ਨਾਅਰਾ ਕਿਉਂ ਲਾਇਆ ਸੀ? ਕਿ 2/3 ਮੈਜੋਰਟੀ ਜਿਹੜੀ ਆ, 2/3 ਮੈਜੋਰਟੀ ਜਿਹੜੀ ਆ, ਜਦੋਂ ਪਾਰਲੀਮੈਂਟ ਚ ਆਊਗੀ ਤਾਂ ਜਿਹੜਾ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਸੀਗਾ, ਉਹ ਸੰਵਿਧਾਨ ਨੂੰ ਭਾਰਤੀ ਜਨਤਾ ਪਾਰਟੀ ਬਦਲੂਗੀ। ਪਰ ਲੇਕਿਨ ਅੱਜ ਉਹਦੇ ਪਰਿਣਾਮ ਸਾਹਮਣੇ ਆਉਣ ਲੱਗੇ ਨੇ, ਸਬੂਤ ਸਾਹਮਣੇ ਆਉਣ ਲੱਗੇ ਨੇ। ਇੱਕ ਇੱਕ ਸਕੀਮ ਦਾ ਨਾਮ ਬਦਲ ਕੇ। ਸ਼੍ਰੀ ਰਾਮ ਜੀ ਦਾ ਪੂਰੀ ਦੁਨੀਆ ਸਤਿਕਾਰ ਆ, ਹਰ ਲੋਕ ਸਤਿਕਾਰ ਕਰਦੇ ਨੇਗੇ। ਇਹ ਪਹਿਲੀ ਵਾਰ ਹੋ ਰਿਹਾ, ਸਪੀਕਰ ਸਾਹਿਬ, ਇਤਿਹਾਸ ਦੇ ਅੰਦਰ, ਭਾਰਤੀ ਇਤਿਹਾਸ ਦੇ ਅੰਦਰ, ਜਦੋਂ ਤੋਂ ਸੰਵਿਧਾਨ ਲਾਗੂ ਹੋਇਆ ਕਿ ਕਿਸੇ ਸਕੀਮ ਦਾ ਨਾਮ ਧਰਮ ਦੇ ਨਾਂ ਤੇ ਰੱਖਿਆ ਗਿਆ ਹੋਵੇ। ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਡਰ ਚੁੱਕੀ ਆ, ਬੁਰੀ ਤਰ੍ਹਾਂ ਘਬਰਾ ਚੁੱਕੀ ਆ ਕਿ ਆਉਣ ਵਾਲੇ ਸਮੇਂ 'ਚ ਸੱਤਾ ਉਹਨਾਂ ਦੇ ਹੱਥਾਂ 'ਚ ਚਲੀ ਜਾਊਗੀ। ਕਦੇ ਕਿਤੇ SIR ਕਰਵਾ ਰਹੇ ਨੇ, ਕਿਤੇ ਵੋਟ ਚੋਰੀ ਕਰ ਰਹੇ ਨੇ, ਕਿਤੇ ਮਜ਼ਦੂਰਾਂ ਦੇ ਹੱਕਾਂ ਦੀ ਚੋਰੀ ਕਰ ਰਹੇ ਨੇਗੇ। ਅੱਜ ਪੂਰੀ ਭਾਰਤੀ ਜਨਤਾ ਪਾਰਟੀ ਚੋਰੀ ਕਰਨ ਤੇ ਉਤਰੀ ਹੋਈ ਆ। ਹੁਣ ਗਰੀਬਾਂ ਦੇ ਅਧਿਕਾਰਾਂ ਤੇ ਚੋਰੀ ਕੀਤੀ ਜਾ ਰਹੀ ਆ, ਕਿਉਂਕਿ ਨਰੇਗਾ ਜਿਹੜਾ ਕਾਨੂੰਨ ਆ, ਉਹ ਇੱਕ ਕਾਨੂੰਨੀ ਗਰੰਟੀ ਸੀ, ਉਹ ਇੱਕ ਕਾਨੂੰਨੀ ਗਰੰਟੀ ਸੀ। ਉਸ ਗਰੰਟੀ ਨੂੰ ਤੋੜ ਕੇ, ਖਤਮ ਕਰਕੇ ਕੇਂਦਰ ਸਰਕਾਰ ਨੇ ਸਾਰੀ ਸਕੀਮ ਜਿਹੜੀ ਆ ਆਪਣੇ ਹੱਥ ਵਿੱਚ ਲੈ ਲਈ। ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨਾਲ ਦੀ ਨਾਲ ਇਹਨਾਂ ਨੇ ਇੱਕ ਬਹੁਤ ਵੱਡਾ ਹਮਲਾ ਜਿਹੜਾ ਉਹ ਕੋਆਪਰੇਟਿਵ ਸਾਡਾ ਫੈਡਰਲਿਜ਼ਮ ਆ ਜਿਹੜਾ, ਉਹਦੇ ਤੇ ਕੀਤਾ ਹੈਗਾ। ਕੋਆਪਰੇਟਿਵ ਫੈਡਰਲਿਜ਼ਮ ਤੇ ਬਹੁਤ ਵੱਡਾ ਹਮਲਾ ਕੀਤਾ ਹੈਗਾ ਕਿ ਸਟੇਟਾਂ ਨੂੰ 60-40 ਚ ਨਾਲ ਸ਼ਾਮਲ ਕਰ ਲਿਆ ਕਿ ਸਟੇਟ ਜਿਹੜੇ ਨੇਗੇ ਉਹਨਾਂ ਦੀ ਆਰਥਿਕ ਹਾਲਤ ਨੂੰ ਤੋੜਿਆ ਜਾਵੇ, ਸਟੇਟਾਂ ਦੇ ਫੈਡਰਲਿਜ਼ਮ ਨੂੰ ਤੋੜਿਆ ਜਾਵੇ। ਇਹ ਜਿਹੜਾ ਕੋਆਪਰੇਟਿਵ ਫੈਡਰਲਿਜ਼ਮ ਆ, ਉਹਨੂੰ ਤਬਾਹ ਕਰਨ ਵੱਲ ਭਾਰਤੀ ਜਨਤਾ ਪਾਰਟੀ ਵਧੀ ਹੋਈ ਆ ਔਰ ਲਗਾਤਾਰ ਹਰੇਕ ਚੀਜ਼ ਦਾ ਜਿਹੜਾ ਕੇਂਦਰੀਕਰਨ ਕੀਤਾ ਜਾ ਰਿਹਾ ਹੈਗਾ, ਹਰ ਇੱਕ ਚੀਜ਼ ਦਾ, ਹਰ ਇੱਕ ਸਕੀਮ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਔਰ ਹੌਲੀ ਹੌਲੀ ਸਟੇਟਾਂ ਦੇ ਅਧਿਕਾਰ ਖੋਏ ਜਾ ਰਹੇ ਨੇ ਔਰ ਸਟੇਟਾਂ ਨੂੰ ਰਹਿਮੋ ਕਰਮ ਤੇ ਛੱਡਿਆ ਜਾ ਰਿਹਾ ਹੈਗਾ। ਸਟੇਟਾਂ ਦੇ ਲੋਕਾਂ ਨੂੰ ਮਰਨ ਲਈ ਮਜਬੂਰ ਕੀਤਾ ਜਾ ਰਿਹਾ ਹੈਗਾ। ਅੱਜ ਸਟੇਟਾਂ ਦੀ ਇਕਨੋਮੀ ਦੇ ਹਾਲਾਤ ਕਿਉਂ ਇਸ ਤਰ੍ਹਾਂ ਪੈਦਾ ਹੋਏ ਨੇਗੇ? ਤਾਂ ਹੋਏ ਨੇ ਕਿਉਂਕਿ ਸਾਰੀਆਂ ਸਕੀਮਾਂ ਇੱਕ ਇੱਕ ਕਰਕੇ ਜਿਹੜੀਆਂ ਬੰਦ ਹੋ ਰਹੀਆਂ ਨੇਗੀਆਂ। ਮੈਂ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਸੰਵਿਧਾਨ ਸਿਖਾਉਂਦਾ ਗਾ, ਉਹਦੇ 'ਚ ਵੀ ਚਰਚਾ ਕਰਨਾ ਚਾਹੂੰਗਾ, ਕਿਉਂਕਿ ਸਾਡੀ ਜਦੋਂ ਸੰਵਿਧਾਨ ਬਣਿਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ, ਸਾਡੇ ਰਹਿਬਰ ਜੀ ਨੇ ਸੰਵਿਧਾਨ ਬਣਾਇਆ, ਤਾਂ ਪ੍ਰੀਐਮਬਲ ਲਿਖੀ। ਜਦੋਂ ਪ੍ਰੀਐਮਬਲ ਲਿਖੀ, ਜਿਹੜੀ ਕਿ ਬਹੁਤ ਸਾਰੇ ਸਾਥੀਆਂ ਨੂੰ ਪਤਾ ਗਾ ਕਿ ਦੇਸ਼ ਦੀ ਸਰਵਉੱਚ ਅਦਾਲਤ ਨੇ ਬਹੁਤ ਸਾਰੇ ਡਿਫਰੈਂਟ ਕੇਸਾਂ ਦੇ ਅੰਦਰ ਇਹ ਕਿਹਾ ਗਾ ਕਿ ਤੁਸੀਂ ਪ੍ਰੀਐਮਬਲ ਨੂੰ ਚੇਂਜ ਨਹੀਂ ਕਰ ਸਕਦੇ, ਯਾਨੀ ਕਿ ਤੁਸੀਂ ਸੰਵਿਧਾਨ ਦੀ ਆਤਮਾ ਨੂੰ ਚੇਂਜ ਨਹੀਂ ਕਰ ਸਕਦੇ। ਉਹ ਆਤਮਾ ਕੀ ਆ, ਉਹ ਵੀ ਮੈਂ ਪੜ੍ਹ ਕੇ ਸੁਣਾਊਂਗਾ। ਇਹ ਕੇਸ ਨੇ ਬਹੁਤ ਸਾਰੇ, 1973 ਚ, 1973 ਚ ਕੇਸ਼ਵਾਨੰਦ ਭਾਰਤੀ ਕੇਸ ਹੋਇਆ ਔਰ ਉਸ ਤੋਂ ਬਾਅਦ ਐਸ.ਆਰ. ਬੋਮਾਈ ਕੇਸ ਹੋਇਆ, ਇੰਦਰਾ ਗਾਂਧੀ ਜੀ ਵਰਸਸ ਰਾਜ ਨਾਰਾਇਣ ਕੇਸ ਹੋਇਆ। ਇਹ ਬਹੁਤ ਸਾਰੇ ਕੇਸ ਜਿਹੜੇ ਹੋਏ, ਜਿਨ੍ਹਾਂ ਦੇ ਅੰਦਰ ਆਨਰੇਬਲ ਸੁਪਰੀਮ ਕੋਰਟ ਨੇ ਇੱਕੋ ਹੀ ਗੱਲ ਕਹੀ ਕਿ ਦੇਸ਼ ਦੇ ਸੰਵਿਧਾਨ ਦੀ ਆਤਮਾ ਨੂੰ ਬਦਲਿਆ ਨਹੀਂ ਜਾ ਸਕਦਾ। ਸੰਵਿਧਾਨ ਦੀ ਆਤਮਾ ਕੀ ਕਹਿੰਦੀ ਆ? ਮੈਂ ਉਸ ਆਤਮਾ ਤੇ ਆਉਣਾਗਾ। ਪ੍ਰਭੂਸੱਤਾ ਸੰਪੰਨ, ਯਾਨੀ ਕਿ ਸੋਵਰਨਟੀ। ਸੋਵਰਨਟੀ ਕੀ ਆ? ਅਸੀਂ ਆਪਣੇ ਆਪ ਵਿੱਚ ਮੁਕੰਮਲ ਹਾਂ, ਕੋਈ ਸਾਡੇ ਤੇ ਹਾਵੀ ਨਹੀਂ ਹੋ ਸਕਦਾ। ਸੋਵਰਨਟੀ ਦਾ ਮਤਲਬ ਇਹ ਆ, ਪ੍ਰਭੂਸੱਤਾ ਦਾ ਸੰਪੰਨ ਦਾ ਮਤਲਬ ਇਹ ਆ। ਸਮਾਜਵਾਦੀ ਯਾਨੀ ਕਿ ਸੋਸ਼ਲਿਜ਼ਮ ਦੀ ਗੱਲ, ਸਮਾਜ ਵਿੱਚ ਸਮਾਨਤਾ ਅਤੇ ਨਿਰਪੱਖਤਾ ਦਾ ਉਦੇਸ਼ ਆ। ਧਰਮ ਨਿਰਪੱਖ ਯਾਨੀ ਸਾਰੇ ਧਰਮਾਂ ਦਾ ਸਤਿਕਾਰ, ਦੇਸ਼ ਦਾ ਕੋਈ ਵੀ ਅਧਿਕਾਰਿਤ ਰਾਜ ਧਰਮ ਨਹੀਂ ਹੋਵੇਗਾ, ਯਾਨੀ ਕਿ ਅਸੀਂ ਸੈਕੂਲਰ ਆ ਸਾਰੇ ਜਣੇ। ਲੋਕਤੰਤਰੀ, ਡੈਮੋਕ੍ਰੇਸੀ, ਸ਼ਕਤੀ ਲੋਕਾਂ ਕੋਲ ਆ, ਚੁਣੇ ਹੋਏ ਪ੍ਰਤੀਨਿਧ ਫੈਸਲਾ ਕਰਨਗੇ, ਫੈਸਲਾ ਲੈਣਗੇ। ਇਸੇ ਤਰ੍ਹਾਂ ਗਣਤੰਤਰ, ਰਿਪਬਲਿਕ, ਚੁਣੇ ਹੋਏ ਰਾਜ ਦਾ ਮੁਖੀ ਰਾਸ਼ਟਰਪਤੀ ਹੋਵੇਗਾ, ਕੋਈ ਰਾਜਾ ਨਹੀਂ ਹੋਵੇਗਾ। ਅੱਜ ਇਹਨਾਂ ਸਾਰੀਆਂ ਜੋ ਸਾਡੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੁਪਨਾ ਸੀ ਕਿ ਸਾਡਾ ਦੇਸ਼ ਇਕਜੁੱਟ ਰਹੇ, ਇੱਕ ਮੁੱਠ ਰਹੇ, ਇੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਨਸਲਾਂ ਦੇ, ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਕਬੀਲਿਆਂ ਦੇ ਲੋਕ ਵਸਦੇ ਨੇਗੇ, ਉਹਨੂੰ ਤਬਾਹ ਕਰਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੁਲੀ ਹੋਈ ਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇਗੇ। ਇੱਕ ਇੱਕ ਕਰਕੇ ਧਾਰਾ ਜਿਹੜੀ ਆ, ਉਹ ਤੋੜੀ ਜਾ ਰਹੀ ਆ। ਇਹ ਕਿਉਂਕਿ ਅੱਜ ਦੇਸ਼ ਭਰ ਦੇ ਅੰਦਰ ਆਮ ਆਦਮੀ ਪਾਰਟੀ ਜਿਹੜੀ ਆ, ਬੜੀ ਤੇਜ਼ੀ ਦੇ ਨਾਲ ਫੈਲ ਰਹੀ ਆ। ਚਾਹੇ ਅੱਜ ਗੁਜਰਾਤ ਦੀ ਗੱਲ ਕਰੀਏ, ਉੱਥੇ ਵੀ ਵੱਡੀਆਂ ਵੱਡੀਆਂ, ਮੈਂ ਜਾਣਨਾ ਕਿ ਮੈਂ ਵੀ ਗਿਆਗਾ, ਸਰਦਾਰ ਭਗਵੰਤ ਸਿੰਘ ਮਾਨ ਵੀ ਜਾਂਦੇ ਨੇਗੇ, ਕਿਉਂਕਿ ਸਾਡੀ ਸਰਕਾਰ ਜਦੋਂ ਤੋਂ ਦੇਸ਼ ਦੇ ਸਾਡੀ ਪਾਰਟੀ ਬਣੀ ਆ, ਅਸੀਂ ਇੱਕੋ ਹੀ ਗੱਲ ਤੇ ਆਇਆਂਗੇ ਕਿ ਸਾਰਿਆਂ ਨੂੰ ਪੜ੍ਹਨ ਦਾ ਅਧਿਕਾਰ ਮਿਲੇ ਸਪੀਕਰ ਸਾਹਿਬ, ਸਭ ਨੂੰ ਰੋਜ਼ਗਾਰ ਦਾ ਅਧਿਕਾਰ ਮਿਲੇ, ਸਾਰੇ ਲੋਕਾਂ ਨੂੰ ਅੱਛੀ ਮੈਡੀਕਲ ਸਹੂਲਤਾਂ ਮਿਲਣ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਵੀ ਕਿਹਾ ਸੀਗਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਉਸੇ ਸਿਧਾਂਤ ਤੇ ਚੱਲਦੇ ਹੋਏ ਅੱਜ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਨਹੀਂ ਤਾਂ ਪੁਰਾਣੀਆਂ ਸਰਕਾਰਾਂ ਜਿਹੜੀਆਂ ਇਸ ਸੀਟ ਤੇ ਬੈਠਦੀਆਂ ਰਹੀਆਂ ਨੇਗੀਆਂ, ਅੱਜ ਆਪੋਜੀਸ਼ਨ 'ਚ ਨੇਗੀਆਂ, ਉਹ ਕਿਹਦੀ ਫੋਟੋ ਲਾਉਂਦੀਆਂ ਸੀ? ਆਪਣੇ ਮੁੱਖ ਮੰਤਰੀ ਦੀ ਫੋਟੋ ਲਾਉਂਦੀਆਂ ਸੀਗੀਆਂ। ਅੱਜ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾਈ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਈ ਆ। ਅਸੀਂ ਉਹਨਾਂ ਨੂੰ ਕਿਉਂ ਲਾਈ ਆ? ਕਿ ਅਸੀਂ ਦੇਸ਼ ਦੇ ਅੰਦਰ ਸੰਵਿਧਾਨ ਦੀ ਜਿਹੜੀ ਅਸਲੀ ਸਪਿਰਿਟ ਆ, ਜੋ ਸੰਵਿਧਾਨ ਦੇ ਅੰਦਰ ਲਿਖਿਆ ਗਾ, ਉਹਨੂੰ ਇਨ ਬਿਨ ਲਾਗੂ ਕਰਨਾ ਚਾਹੁੰਦੇ ਆ। ਅੱਜ ਪੰਜਾਬ ਦੇ ਅੰਦਰ ਗਰੀਬਾਂ ਦੇ ਬੱਚੇ ਪੜ੍ਹ ਰਹੇ ਨੇਗੇ। ਅੱਜ ਉਹਦਾ ਰਿਜ਼ਲਟ ਜਿਹੜਾ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਗਰੀਬਾਂ ਦੇ ਬੱਚੇ ਜਿਹੜੇ ਨੇ ਉਹ ਤਰੱਕੀ ਕਰ ਰਹੇ ਨੇ। ਮੈਂ ਦੇਖ ਰਿਹਾ ਸੀਗਾ ਐਜੂਕੇਸ਼ਨ ਦੇ ਅੰਦਰ, ਸਪੀਕਰ ਸਾਹਿਬ, ਕਿਉਂਕਿ ਗੱਲ ਕਰਨੀ ਬਹੁਤ ਜ਼ਰੂਰੀ ਆ ਕਿ ਅੱਜ ਕਿਸ ਤਰ੍ਹਾਂ 3 ਸਾਲਾਂ ਦੇ ਅੰਦਰ ਐਜੂਕੇਸ਼ਨ ਦੀ ਤਸਵੀਰ ਜਿਹੜੀ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਬਦਲੀ ਆ। ਜੇਈਈ ਦਾ ਐਗਜ਼ਾਮ ਹੋਇਆ, ਟੋਟਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ 267 ਬੱਚਿਆਂ ਨੇ ਜਿਹੜਾ ਉਹ ਐਗਜ਼ਾਮ ਪਾਸ ਕੀਤਾ, ਜਿਨ੍ਹਾਂ ਵਿੱਚੋਂ ਐਡਮਿਸ਼ਨ ਜਿਹੜੀ ਆ, ਕਿਉਂਕਿ ਅੱਗੇ ਜਾ ਕੇ ਫਿਰ ਕੰਪੀਟੀਸ਼ਨ ਹੁੰਦਾ, 235 235 ਜਿਹੜੇ ਬੱਚੇ ਸੀ, ਉਹਨਾਂ ਨੂੰ ਐਡਮਿਸ਼ਨ ਮਿਲੀ। ਇਸੇ ਤਰ੍ਹਾਂ ਆਈਆਈਟੀ 'ਚ ਐਡਮਿਸ਼ਨ ਮਿਲੀ, ਨੀਟ 'ਚ ਮਿਲੀ। ਇਸ ਤੋਂ ਬਿਨਾਂ ਜਿਹੜਾ ਨੀਟ ਦਾ ਐਗਜ਼ਾਮ ਸੀ ਸਰ, ਉਹਦੇ ਵਿੱਚ 847 ਬੱਚਿਆਂ ਨੇ ਕੁਆਲੀਫਾਈਡ ਕੀਤਾ, ਜਿਹਦੇ ਵਿੱਚੋਂ 560 ਬੱਚਿਆਂ ਨੂੰ ਜਿਹੜੀ ਐਡਮਿਸ਼ਨ ਮਿਲੀ ਹੈ। ਇਹ ਉਹ ਘਰਾਂ ਦੇ ਬੱਚੇ ਨੇ ਸਪੀਕਰ ਸਾਹਿਬ, ਜਿਹੜੇ ਗਰੀਬ ਘਰਾਂ ਦੇ ਬੱਚੇ ਨੇ। ਇਸ ਤੋਂ ਪਹਿਲਾਂ ਦਿਖਾ ਦੇਣ, ਆਪੋਜੀਸ਼ਨ ਵਾਲੇ ਬੈਠੇ ਨੇ ਸਾਥੀ, ਬਹੁਤ ਸਾਰੇ ਸਤਿਕਾਰਯੋਗ ਸੱਜਣ ਪਹਿਲਾਂ ਕੈਬਨਿਟ ਦੇ ਵਜ਼ੀਰ ਰਹੇ ਨੇ, ਇਹ ਆਪਣਾ ਡਾਟਾ ਦੇ ਦੇਣ ਕਿ ਇਹਨਾਂ ਦੇ ਸਮੇਂ ਕਿੰਨੇ ਕਿੰਨੇ ਬੱਚੇ ਜਿਹੜੇ ਸੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਉਹ ਐਮਬੀਬੀਐਸ ਦਾਖਲਾ ਮਿਲਿਆ ਹੋਵੇ, ਕਿਸੇ ਨੂੰ ਆਈਆਈਟੀ 'ਚ ਦਾਖਲਾ ਮਿਲਿਆ ਹੋਵੇ। ਇਹ ਤਾਂ ਹੀ ਸੰਭਵ ਹੋ ਸਕਿਆ ਜੇ ਅੱਜ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ। ਇਹ ਸਾਰੇ ਪੈਰਾਮੀਟਰ ਇਸੇ ਕਰਕੇ ਬਦਲ ਰਹੇ ਨੇਗੇ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ, ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੂੰਗਾ, ਮੇਰੇ ਯਾਦ ਆ, ਬਾਜਵਾ ਸਾਹਿਬ ਹੱਸ ਰਹੇ ਨੇ। ਬਾਜਵਾ ਸਾਹਿਬ, ਤੁਹਾਡੀ ਜੇ ਪਿਛਲੀ ਸੀਟ ਤੇ ਮੈਂ ਬੈਠਾ ਹੁੰਦਾ ਸੀ, ਫੂਲਕਾ ਸਾਹਿਬ ਉਸ ਸਮੇਂ ਲੀਡਰ ਆਫ ਆਪੋਜੀਸ਼ਨ ਸੀਗੇ ਤੇ ਇੱਥੇ ਇਸੇ ਵਿਧਾਨ ਸਭਾ ਦੇ ਉੱਤੇ ਸਪੀਕਰ ਸਾਹਿਬ ਦੇ ਕੋਲੇ ਇੱਕ ਬਿੱਲ ਆਇਆ। ਬਿੱਲ ਕੀ ਸੀਗਾ, ਤੁਸੀਂ ਸਾਰੇ ਜਾਣਦੇ ਹੋ। ਰਾਣਾ ਜੀ, ਤੁਹਾਡੇ ਯਾਦ ਹੋਊਗਾ, bill C Advocate Engagement Act 2017, Advocate Engagement Act 2017। ਤਾਂ ਮੇਰੇ ਯਾਦ ਆ, ਮੈਂ ਪਹਿਲੀ ਵਾਰ, ਕਿਉਂਕਿ ਪਹਿਲੇ ਦਿਨ ਹੀ ਉਹ ਆ ਗਿਆ, ਸੈਸ਼ਨ ਪਹਿਲਾ ਸੀ, ਤਜਰਬਾ ਹੈ ਨਹੀਂ ਸੀ ਕੋਈ, ਮੈਂ ਪਹਿਲੀ ਵਾਰ ਉੱਠ ਕੇ ਸਪੀਕਰ ਸਾਹਿਬ ਨੂੰ ਕਿਹਾ, ਰਾਣਾ ਕੇਪੀ ਜੀ ਸਪੀਕਰ ਸੀਗੇ, ਮੈਂ ਕਿਹਾ, ਸਪੀਕਰ ਸਾਹਿਬ, ਇਸ ਦੇ ਅੰਦਰ ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਹੈਗੀ, ਇਸ ਐਕਟ ਦੇ ਅੰਦਰ ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਹੈਗੀ, ਇਸ ਦੇ ਵਿੱਚ ਰਿਜ਼ਰਵੇਸ਼ਨ ਦੀ ਵਿਵਸਥਾ ਕੀਤੀ ਜਾਵੇ। ਤਾਂ ਸਪੀਕਰ ਸਾਹਿਬ ਕਹਿੰਦੇ, ਤੁਹਾਡੀ ਗੱਲ ਆ ਗਈ, ਬੈਠ ਜਾਓ, ਇਹ ਚ ਰਿਜ਼ਰਵੇਸ਼ਨ ਨਹੀਂ ਹੁੰਦੀ। ਕਹਿੰਦੇ, ਇਹਦੇ 'ਚ ਤਾਂ ਵੱਡੇ ਵੱਡੇ ਘਰਾਂ ਦੇ ਲੋਕ ਲੱਗਦੇ ਨੇਗੇ, ਇਹ ਜਿਹੜੇ ਦਲਿਤ ਲੋਕ ਨੇ, ਤੁਸੀਂ ਕਹਿੰਦੇ ਹੋ ਨਾ ਐਲਐਲਬੀ ਕਰ ਲਈ ਜਾਂ ਹੋਰ ਕਰ ਲਈ, ਇੱਥੇ ਅਸੀਂ ਨਹੀਂ ਵੜਨ ਦਿੰਦੇ। ਇਸ ਤਰ੍ਹਾਂ ਦੇ ਹਾਲਾਤ ਉਸ ਸਮੇਂ ਦੀ ਕਾਂਗਰਸ ਪਾਰਟੀ, ਪੁੱਛ ਲਓ, ਇਹ ਰਿਕਾਰਡ ਕਢਾ ਕੇ ਦੇਖ ਲਓ, ਸਾਰਾ ਰਿਕਾਰਡ ਕਢਾ ਕੇ ਦੇਖ ਲਓ, 2017 ਦੀ
ਗੱਲ ਪੂਰੀ ਹੋ ਲੈਣ ਦਿਓ, ਗੱਲ ਪੂਰੀ ਹੋ ਲੈਣ ਦਿਓ।
ਮੈਂ
ਪੂਰੀ ਹੋ ਲੈਣ ਦਿਓ ਗੱਲ, ਗੱਲ ਪੂਰੀ ਹੋ ਲੈਣ ਦਿਓ।
ਮੈਨੂੰ ਗੱਲ।
ਪੂਰੀ ਹੋ ਲੈਣ ਦਿਓ ਗੱਲ, ਗੱਲ ਪੂਰੀ ਹੋ ਲੈਣ ਦਿਓ।
ਮੈਂ ਪੂਰੀ ਤੁਹਾਨੂੰ ਮੌਕਾ ਦੇਵਾਂਗੇ ਪੂਰਾ, ਉਸ ਤੋਂ ਬਾਅਦ ਮੈਂ ਰਿਪਲਾਈ ਵੀ ਕਰੂੰਗਾ ਤੁਹਾਡੀ ਹਰ ਗੱਲ ਦਾ। ਮੈਂ ਪਲੀਜ਼ ਮੈਨੂੰ ਆਪਦੀ ਗੱਲ ਪੂਰੀ ਕਰ ਲੈਣ ਦਿਓ।
ਦਲਿਤ ਭਾਈ,
217 ਦੇ ਐਡਵੋਕੇਟ ਇੰਗੇਜਮੈਂਟ ਐਕਟ ਦੀ ਮੈਂ ਗੱਲ ਕਰ ਰਿਹਾ।
ਗੱਲ ਪੂਰੀ ਹੋ ਲੈਣ ਦਿਓ ਬਾਜਵਾ ਸਾਹਿਬ।
Please, please sit down, please.
Bajwa ਸਾਹਿਬ, ਗਰੀਬਾਂ ਦੀ ਗੱਲ ਹੋ ਲੈਣ ਦਿਓ, ਕਿਉਂ ਵਾਰ-ਵਾਰ ਇੰਟਰਰਪਟ ਕਰਦੇ ਹੋ? ਗਰੀਬਾਂ ਦੀ ਗੱਲ ਕਰਦੇ ਨੇ, ਕਰ ਲੈਣ ਦਿਓ।
ਹਾਜ਼ਮਾ ਦਰੁਸਤ ਰੱਖਿਆ ਕਰੋ, ਬਹਿ ਜਾਇਆ ਕਰੋ, ਬਹਿ ਜਾਇਆ ਕਰੋ।
ਕਰ ਲਓ, ਕਰ ਲਓ।
ਬਹਿ ਜਾਇਆ ਕਰੋ, 10 ਮਿੰਟ ਬਹਿ ਜਾਇਆ ਕਰੋ। ਇੰਨੇ ਦਲਿਤ ਵਿਰੋਧੀ ਕਿਉਂ ਹੋ? ਇੰਨੇ ਦਲਿਤ ਵਿਰੋਧੀ ਕਿਉਂ ਦਲਿਤਾਂ ਤੋਂ ਇੰਨਾ ਸੇਕ ਕਿਉਂ ਲੱਗਦਾਗਾ?
ਹੋ ਲੈਣ ਦਿਓ ਗੱਲ, ਗੱਲ ਹੋ ਲੈਣ।
ਗਰੀਬਾਂ ਤੋਂ ਕਿਉਂ ਡਰਦੇ ਹੋ ਯਾਰ? ਕਿਉਂ ਡਰਦੇ ਹੋ ਗਰੀਬਾਂ ਤੋਂ ਤੁਸੀਂ, ਲੋਕਾਂ ਤੋਂ?
ਗੱਲ ਹੋ ਲੈਣ ਦਿਓ।
ਗਰੀਬਾਂ ਤੋਂ ਕਿਉਂ ਡਰਦੇ ਹੋ ਇੰਨਾ? ਕਿਉਂ ਡਰਪੋਕ ਹੋ ਤੁਸੀਂ? ਕਿਉਂ ਦਲਿਤਾਂ ਦਾ ਵਿਰੋਧ ਕਰਦੇ ਹੋ ਤੁਸੀਂ? ਜਦੋਂ ਵੀ ਕੋਈ ਦਲਿਤ
ਗੱਲ ਪੂਰੀ ਹੋ ਲੈਣ ਦਿਓ ਉਹਨਾਂ ਦੀ, ਗੱਲ ਪੂਰੀ ਹੋਣ ਦਿਓ।
ਜਦੋਂ ਵੀ ਕੋਈ ਦਲਿਤਾਂ ਦਾ ਨੁਮਾਇੰਦਾ ਬੋਲਦਾ, ਜਦੋਂ ਕੋਈ ਦਲਿਤ ਮੰਤਰੀ ਬੋਲਦਾ,
ਜਦੋਂ ਉਹਨਾਂ ਦੀ ਗੱਲ ਪੂਰੀ ਹੋ ਗਈ, ਤੁਹਾਨੂੰ ਮੌਕਾ ਮਿਲੇਗਾ। ਵਿੱਚ ਇੰਟਰਰਪਟ ਨਾ ਕਰੀਏ।
ਮੰਨ ਲਓ।
ਤੁਸੀਂ ਉਸੇ ਸਮੇਂ ਵਿਰੋਧ ਕਰਦੇ ਹੋ। ਸਰ, ਡਿਪਟੀ ਸਪੀਕਰ ਸਾਹਿਬ।
ਜੀ।
ਅਸੀਂ 2022 ਦੇ ਅੰਦਰ ਪਹਿਲੀ ਅਮੈਂਡਮੈਂਟ ਲਿਆਂਦੀ, ਉਸੇ ਐਕਟ ਦੇ ਅੰਦਰ, ਉਸੇ ਐਕਟ ਦੇ ਅੰਦਰ, ਉਸੇ ਐਕਟ ਦੇ ਅੰਦਰ ਲਿਆਂਦੀ। ਅਸੀਂ 25 ਫੀਸਦੀ, 25 ਫੀਸਦੀ ਜਿਹੜੀ ਰਿਜ਼ਰਵੇਸ਼ਨ ਸੀ, ਉਹਦੇ ਵਿੱਚ ਕੀਤੀ।
ਗੱਲ ਪੂਰੀ ਹੋ ਲੈਣ ਦਿਓ।
ਅੱਜ 58 ਪੋਸਟਾਂ 58 ਪੋਸਟਾਂ, ਗਰੀਬ ਘਰਾਂ ਦੇ ਬੱਚੇ ਜਿਹੜੇ ਨੇਗੇ, ਉਹ ਅੱਜ ਹਾਈ ਕੋਰਟ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ।
ਗੱਲ ਪੂਰੀ ਹੋ ਲੈਣ ਦਿਓ।
ਉਹ ਅੱਜ ਹਾਈ ਕੋਰਟ ਦੇ ਅੰਦਰ ਸੇਵਾਵਾਂ ਨਿਭਾ ਰਹੇ ਨੇ। ਤੁਸੀਂ ਪੁੱਛ ਲਓ, ਚਾਹੇ ਉਹ ਸੰਗਰੂਰ ਦੀ ਕੁੜੀ ਹੋਵੇ ਇੱਕ ਮਜ਼ਦੂਰ ਦੀ, ਚਾਹੇ ਉਹ ਜਲੰਧਰ ਦੇ ਇੱਕ ਮਜ਼ਦੂਰ ਦੇ ਮੁੰਡੇ ਦੀ ਹੋਵੇ, ਦੋਨਾਂ ਦੇ ਪਤਾ ਕਰ ਲਓ, ਦੋਨਾਂ ਦੇ ਪਿਤਾ ਸੀਵਰੇਜ ਸਫਾਈ ਦਾ ਕੰਮ ਕਰਦੇ ਸੀਗੇ। ਅੱਜ ਉਹਨਾਂ ਦੇ ਬੱਚਿਆਂ ਨੂੰ ਕਿੱਥੇ ਲਾਇਆ ਅਸੀਂ ਨੇ? ਹਾਈ ਕੋਰਟ ਦੇ ਅੰਦਰ ਲਾਇਆ ਗਿਆ। ਅੱਜ ਅਸੀਂ ਮਾਨ ਸਨਮਾਨ ਦਿੱਤਾ ਉਹਨਾਂ ਨੂੰ, ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਉਹ ਲੋਕ ਹਾਈ ਕੋਰਟ ਦੇ ਜੱਜ ਬਣ ਸਕਣ। 25 ਹਾਈ ਕੋਰਟ ਨੇਗੀਆਂ, ਸ਼ਾਇਦ ਮੈਂ ਗਲਤ ਹੋਵਾਂ, ਬਲਵਿੰਦਰ ਜੀ, ਤੁਸੀਂ ਪੜ੍ਹਿਆ ਹੋਊਗਾ।
ਚੇਅਰ ਨੂੰ ਐਡਰੈਸ
25 ਹਾਈ ਕੋਰਟ ਨੇਗੀਆਂ, 25 ਹਾਈ ਕੋਰਟ ਨੇਗੀਆਂ ਦੇਸ਼ ਭਰ ਦੇ ਅੰਦਰ। ਕੱਲਾ ਪੰਜਾਬ ਆ, ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੱਲਾ ਸਰਦਾਰ ਭਗਵੰਤ ਸਿੰਘ ਮਾਨ ਆ, ਜਿਹਨੇ ਪਹਿਲੀ ਵਾਰ ਪੰਜਾਬ ਦੀ ਹਾਈ ਕੋਰਟ ਦੇ ਅੰਦਰ ਰਿਜ਼ਰਵੇਸ਼ਨ ਲਾਗੂ ਕੀਤੀ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਗਾ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਇਹ ਬਦਲਾਵ ਆ। ਤੁਸੀਂ ਕਹਿੰਦੇ ਬਦਲਾਵ ਕੀ ਆ? ਪੂਰੇ ਦੇਸ਼ ਭਰ 'ਚ ਜੇ ਤੁਹਾਡੀਆਂ ਸਰਕਾਰਾਂ ਨੇ, ਤੁਸੀਂ ਰਿਕੁਐਸਟ ਕਰ ਲਓ, ਤੁਹਾਡੀ ਹਿਮਾਚਲ ਸਰਕਾਰ ਆ, ਤੁਹਾਡੀ ਕਰਨਾਟਕਾ ਸਰਕਾਰ ਆ, ਤੁਸੀਂ ਉਹਨਾਂ ਨੂੰ ਬੇਨਤੀ ਕਰ ਲਓ, ਭੇਜ ਦਿਓ ਰੈਜ਼ੋਲੂਸ਼ਨ ਪਾ ਕੇ, ਅੱਜ ਹੀ ਅਡਾਪਟ ਕਰ ਲਓ ਕਿ ਭਾਈ ਇੱਥੇ ਰਿਜ਼ਰਵੇਸ਼ਨ ਲਾਗੂ ਕਰ ਦਿਓ। ਨਹੀਂ ਹਿੰਮਤ ਹੈਗੀ, ਕਿਉਂਕਿ ਤੁਹਾਡੀ ਮਾਨਸਿਕਤਾ ਜਿਹੜੀ ਆ, ਉਹ ਮੈਂ ਸਮਝਦਾ ਦਲਿਤ ਵਿਰੋਧੀ ਆ। ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਆ, ਅੱਜ ਪੰਜਾਬ ਦੇ ਅੰਦਰ ਇਹ ਹਿਸਟਰੀ ਆ, ਹਿਸਟਰੀ ਆ ਪੰਜਾਬ ਦੀ ਸਰ। ਅੱਜ ਤੱਕ ਕਦੇ ਵੀ ਟ੍ਰੈਜ਼ਰੀ ਬੈਂਚ ਦੇ ਉੱਤੇ, ਕਦੇ ਵੀ ਸਰਕਾਰੀ ਬੈਂਚ ਦੇ ਉੱਤੇ ਛੇ ਦਲਿਤ ਮੰਤਰੀ ਨਹੀਂ ਬੈਠੇ ਸੀਗੇ। ਪਹਿਲੀ ਵਾਰ ਆ, ਅੱਜ ਇਸ ਕਤਾਰ ਦੇ ਵਿੱਚ ਛੇ ਜਿਹੜੇ ਦਲਿਤ ਮੰਤਰੀ ਬੈਠੇ ਨੇ ਅੱਜ ਪੰਜਾਬ ਦੇ ਅੰਦਰ। ਇਹ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਪਹਿਲੀ ਵਾਰ ਪੰਜਾਬ ਦਾ ਫਾਈਨਾਂਸ ਮਿਨਿਸਟਰ ਇੱਕ ਮਜ਼ਦੂਰ ਦੇ ਘਰ ਚੋਂ ਪੈਦਾ ਹੋ ਕੇ, ਇੱਕ ਦਲਿਤ ਦੇ ਘਰ ਚੋਂ ਪੈਦਾ ਹੋ ਕੇ ਜਿਹੜਾ ਇਸ ਕੁਰਸੀ ਤੇ ਬੈਠਿਆ ਹੈਗਾ। ਉਹ ਟੈਂਪਰੇਰੀ
ਹੋ ਲੈਣ ਦਿਓ, ਗੱਲ ਪੂਰੀ ਹੋਣ ਦਿਓ। ਤੁਸੀਂ ਚੇਅਰ ਨੂੰ ਐਡਰੈਸ ਕਰੋ, ਗੱਲ ਪੂਰੀ ਕਰੋ ਚੀਮਾ ਜੀ, ਪੂਰੀ ਕਰੋ ਗੱਲ।
ਸੋ ਮੇਰਾ ਕਹਿਣ ਦਾ ਭਾਵ ਆ, ਸੋ ਕਹਿਣ ਦਾ ਭਾਵ ਆ ਕਿ ਲਗਾਤਾਰ ਸਰਕਾਰ ਜਿਹੜੀ ਆ ਗਰੀਬਾਂ ਦੇ ਹੱਕ ਵਿੱਚ ਲੱਗੀ ਹੋਈ ਆ ਔਰ ਦੂਜੇ ਔਰ ਦੂਜੇ ਪਾਸੇ ਉਹ ਲੋਕ ਨੇਗੇ, ਉਹ ਭਾਰਤੀ ਜਨਤਾ ਪਾਰਟੀ ਆ ਜਿਹੜੀ ਲਗਾਤਾਰ, ਲਗਾਤਾਰ ਦੇਸ਼ ਦੇ ਮਜ਼ਦੂਰਾਂ ਤੇ ਹਮਲਾ ਕਰ ਰਹੀ ਆ, ਦੇਸ਼ ਦੇ ਗਰੀਬਾਂ ਤੇ ਹਮਲਾ ਕਰ ਰਹੀ ਆ।
ਉਹਨਾਂ ਦੀ ਗੱਲ ਪੂਰੀ ਹੋਣ ਦਿਓ।
ਪਰ ਲੇਕਿਨ ਆਹ ਸਾਡੇ ਜਿਹੜੇ ਰਨਿੰਗ ਕਮੈਂਟਰੀ ਵਾਲੇ ਸਾਥੀ ਨੇ, ਇਹ ਅੱਜ ਬੀਜੇਪੀ ਦਾ ਸਾਥ ਦੇ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਇਹ ਬੀਜੇਪੀ ਦਾ ਸਾਥ ਕਿਉਂ ਦੇ ਰਹੇ ਨੇ। ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਮੈਂ ਕੱਲੇ ਪੰਜਾਬ ਦੇ ਮਜ਼ਦੂਰਾਂ ਦੇ ਬੱਚਿਆਂ ਦੀ ਗੱਲ ਕਰ ਰਿਹਾ ਅੱਜ।
ਜਿੱਥੇ 56,000 ਨੌਕਰੀਆਂ ਪੰਜਾਬ ਦੇ ਨੌਜਵਾਨ ਲੋਕਾਂ ਨੂੰ ਮਿਲੀਆਂ ਨੇ, ਜਿਹਦੇ ਵਿੱਚੋਂ ਲਗਭਗ 15,000 ਜਿਹੜੀਆਂ ਨੌਕਰੀਆਂ ਨੇ, ਉਹ ਗਰੀਬ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ। ਪਿੱਛੇ ਇੱਕ ਬੱਚੀ ਮੇਰੇ ਕੋਲ ਆਈ, ਪੁੱਛ ਲਿਓ ਜਾ ਕੇ ਬਰੇਟੇ ਤੋਂ। ਬਰੇਟੇ ਤੋਂ ਇੱਕ ਬੱਚਾ ਆਇਆ, ਉਹਦੀ ਕੱਲੀ ਦਾ ਅਪਾਇੰਟਮੈਂਟ ਲੈਟਰ ਰਹਿ ਗਿਆ ਸੀਗਾ ਕਿਸੇ ਤੇ ਪਹਿਲਾਂ, ਉਹ ਲੇਟ ਹੋ ਗਈ ਹੋਣੀ। ਉਹ ਜਦੋਂ ਲੈਟਰ ਲੈਣ ਲਈ ਮੇਰੇ ਕੋਲੇ ਆਈ, ਮੈਂ ਉਹਨੂੰ ਪੁੱਛਿਆ ਕਿ ਤੇਰੇ ਫਾਦਰ ਕੀ ਕਰਦੇ ਨੇ? ਉਹ ਕਹਿੰਦੀ, ਮੇਰੇ ਫਾਦਰ ਪੱਲੇਦਾਰ ਨੇ। ਮੈਂ ਕਿਹਾ, ਮਾਤਾ ਕੀ ਕਰਦੀ ਆ? ਕਹਿੰਦੀ, ਨਰੇਗਾ ਦੀ ਮਜ਼ਦੂਰੀ ਕਰਦੀ ਆ। ਮਾਂ ਨੇ ਨਰੇਗਾ ਦੀ ਮਜ਼ਦੂਰੀ ਕੀਤੀ, ਬਾਪ ਨੇ ਪੱਲੇਦਾਰੀ ਕੀਤੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਟਰਾਂਸਪੇਰੈਂਸੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਮੈਰਿਟ ਦੇ ਆਧਾਰ ਦੇ ਉੱਤੇ ਅੱਜ ਪੰਜਾਬ ਦੇ 56,000 ਨੌਕਰੀਆਂ ਨੌਜਵਾਨ ਮੁੰਡੇ ਕੁੜੀਆਂ ਦਿੱਤੀਆਂ ਨੇਗੀਆਂ, ਜਿਹਦੇ ਵਿੱਚੋਂ 15,000 ਨੌਕਰੀਆਂ ਜਿਹੜੀਆਂ ਉਹ ਦਲਿਤ ਵਰਗ ਦੇ ਹਿੱਸੇ ਆਉਂਦੀਆਂ ਨੇਗੀਆਂ। ਮੇਰੇ ਭਰਾ ਨੇ ਗੱਲ ਕੀਤੀ ਸੀਗੀ ਆਪੋਜੀਸ਼ਨ ਸਾਈਡ ਦੇ ਉੱਤੋਂ ਕਿ ਪੰਜਾਬ ਦੇ ਪਹਿਲੀ ਵਾਰ ਹੋਇਆ ਕਿ ਸ਼ਡਿਊਲ ਕਾਸਟ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ ਵਿੱਚ ਲਗਭਗ 5000 ਦੇ ਕਰੀਬ ਜਿਹੜੇ ਗਰੀਬ ਪਰਿਵਾਰ ਸੀ, ਉਹਨਾਂ ਦਾ ਕਰਜ਼ਾ ਜਿਹੜਾ ਅਸੀਂ ਟੋਟਲ ਮਾਫ ਕੀਤਾ। ਇਸੇ ਤਰ੍ਹਾਂ ਐਸਸੀ ਐਸਟੀ ਸਬ ਪਲਾਨ ਦੇ ਤਹਿਤ 2025-26 ਦੇ ਬਜਟ ਵਿੱਚ 14,000 ਕਰੋੜ ਰੁਪਇਆ ਜਿਹੜਾ ਉਹ ਰੱਖਿਆ ਗਿਆ, ਕਿਉਂਕਿ ਸਾਡੀ ਸਰਕਾਰ ਤਾਂ ਲਗਾਤਾਰ ਗਰੀਬਾਂ ਦੇ ਨਾਲ ਆ, ਗਰੀਬਾਂ ਦੇ ਹੱਕ ਵਿੱਚ ਖੜੀ ਆ, ਪਰ ਲੇਕਿਨ ਦੂਜੇ ਪਾਸੇ ਸੈਂਟਰ ਸਰਕਾਰ ਜਿਹੜੀ ਆ ਲਗਾਤਾਰ ਲਗਾਤਾਰ ਮਜ਼ਦੂਰਾਂ ਤੇ ਹਮਲਾ ਕਰ ਰਹੀ ਆ, ਲਗਾਤਾਰ ਗਰੀਬਾਂ ਤੇ ਹਮਲਾ ਕਰ ਰਹੀ ਆ, ਲਗਾਤਾਰ ਦਲਿਤਾਂ ਤੇ ਹਮਲਾ ਕਰ ਰਹੀ ਆ। ਕਿਉਂਕਿ ਸਾਡੇ ਤਾਂ ਗੁਰੂ ਸਾਹਿਬਾਨ ਨੇ, ਗੁਰੂ ਰਵਿਦਾਸ ਜੀ ਨੇ ਕੀ ਕਿਹਾ ਸੀਗਾ? "ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਸਾਡੀ ਤਾਂ ਸਰਕਾਰ ਇਸ ਤੇ ਕੰਮ ਕਰ ਰਹੀ ਹੈ ਕਿ ਅਸੀਂ ਸਾਰੇ ਸਮਾਜ ਦੀ ਭਲਾਈ ਲਈ ਸਾਰੇ ਬਰਾਬਰ ਹੋਣ, ਇਕਸਾਰ ਹੋਣ, ਸਾਰੇ ਇਕੱਠੇ ਹੋ ਕੇ ਚੱਲਣ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਸਾਰੀਆਂ ਜਿੰਨੀਆਂ ਵੀ ਮੈਂ ਸਮਝਦਾ ਵਿਚਾਰਧਾਰਾਵਾਂ ਨੇਗੀਆਂ, ਉਹਨਾਂ ਨੂੰ ਤੋੜਨ ਦਾ ਯਤਨ ਕਰ ਰਹੀ ਆ। ਲਗਾਤਾਰ ਦੇਸ਼ ਦੇ ਉੱਤੇ ਜਿੱਥੇ ਦਲਿਤਾਂ ਤੇ ਹਮਲੇ ਹੋ ਰਹੇ ਨੇ, ਸੰਵਿਧਾਨ ਤੇ ਹਮਲੇ ਹੋ ਰਹੇ ਨੇ, ਗੁਰੂ ਸਾਹਿਬਾਨਾਂ ਤੇ ਹਮਲੇ ਹੋ ਰਹੇ ਨੇ, ਇਹ ਭਾਰਤੀ ਜਨਤਾ ਪਾਰਟੀ ਦਾ ਕਿਰਦਾਰ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਦਿਲ ਤੋਂ ਦੇਸ਼ ਦੇ ਲੋਕ, ਦੇਸ਼ ਦੇ ਮਜ਼ਦੂਰਾਂ ਨੂੰ ਨਫ਼ਰਤ ਕਰਦੀ ਆ, ਦੇਸ਼ ਦੇ ਦਲਿਤਾਂ ਨੂੰ ਨਫ਼ਰਤ ਕਰਦੀ ਆ। ਅੱਜ ਪੰਜਾਬ ਦੇ 34% ਦਲਿਤ ਵਸੋਂ ਸਮਝ ਚੁੱਕੀ ਆ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੀ ਦੁਸ਼ਮਣ ਜਮਾਤ ਆ। ਜਿਨ੍ਹਾਂ ਨੇ ਉਹਨਾਂ ਦਾ ਪੇਟ ਕੱਟਿਆ, ਉਹਨਾਂ ਦੇ ਬੱਚਿਆਂ ਦੇ ਮੂੰਹ ਚੋਂ ਰੋਟੀ ਖੋਹੀ ਆ, ਉਹ ਕੌਣ ਆ? ਉਹ ਭਾਰਤੀ ਜਨਤਾ ਪਾਰਟੀ ਆ। ਅੱਜ ਸਾਰਾ ਦੇਸ਼ ਜਾਣ ਚੁੱਕਿਆ ਹੈਗਾ। ਮੈਂ ਸਮਝਦਾ ਅੱਜ ਦੇਸ਼ ਦੇ ਮਜ਼ਦੂਰ ਲਾਮਬੰਦ ਹੋ ਰਹੇ ਨੇ। ਆਮ ਆਦਮੀ ਪਾਰਟੀ ਬਿਲਕੁਲ ਦੇਸ਼ ਦੇ ਮਜ਼ਦੂਰਾਂ ਦੇ ਹੱਕ 'ਚ ਖੜੀ ਆ। ਅਸੀਂ ਡਟ ਕੇ ਇਹ ਲੜਾਈ ਲੜਾਂਗੇ। ਬਿਲਕੁਲ ਤੁਸੀਂ ਆਪੋਜੀਸ਼ਨ ਤੇਰੇ ਵੱਲੋਂ ਆਇਆ ਸੀਗਾ, ਉੱਥੇ ਜਾਣ ਦੀ ਗੱਲ ਆ। ਬਿਲਕੁਲ ਸਾਰਾ ਪ੍ਰੋਗਰਾਮ ਉਲੀਕਿਆ ਹੋਇਆਗਾ। ਬਹੁਤ ਜਲਦੀ ਬਹੁਤ ਵੱਡੇ ਵੱਡੀਆਂ ਜਿਹੜੇ ਅੰਦੋਲਨ ਸ਼ੁਰੂ ਹੋ ਰਿਹਾਗਾ, ਉਸ ਅੰਦੋਲਨ ਦਾ ਆਮ ਆਦਮੀ ਪਾਰਟੀ ਹਿੱਸਾ ਗੀ। ਬਹੁਤ ਵੱਡੇ ਪੱਧਰ ਤੇ ਅਸੀਂ ਲੜਾਈ ਲੜਾਂਗੇ। ਹਰ ਪਿੰਡ ਪਿੰਡ ਦੇ ਵਿੱਚ ਅੰਦੋਲਨ ਸ਼ੁਰੂ ਹੋ ਚੁੱਕਿਆ ਹੈਗਾ। ਆਹ ਜਿਹੜੇ ਸਾਡੇ ਕੋਲੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਚਿੱਠੀਆਂ ਨੇਗੀਆਂ, ਜਿਹੜੀਆਂ ਮੈਂ ਤੁਹਾਨੂੰ ਸੌਂਪਣੀਆਂ ਨੇਗੀਆਂ, ਇਹ ਚਿੱਠੀਆਂ ਭਰ ਭਰ ਕੇ ਲੋਕ ਭੇਜ ਰਹੇ ਨੇਗੀਆਂ। ਇਹ ਸਾਡੀਆਂ ਮਾਵਾਂ ਦੇ ਅੰਗੂਠੇ ਨੇਗੇ, ਇਹ ਉਹਨਾਂ ਦੇ ਦਸਤਖਤ ਨੇ ਜਿਹੜੇ ਕਿਸੇ ਦੇ ਆ, ਮੈਂ ਤਾਂ ਦੇਖ ਰਿਹਾ ਜ਼ਿਆਦਾਤਰ ਅੰਗੂਠੇ ਨੇਗੇ। ਇੱਥੋਂ ਪਤਾ ਲੱਗਦਾ ਕਿ ਸਾਡੇ ਗਰੀਬ ਵਰਗ ਦੇ ਉੱਤੇ ਬਹੁਤ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ। ਸੋ ਮੈਂ ਇਹ ਜਿਹੜਾ ਮਤਾ ਅੱਜ ਸੌਂਦ ਸਾਹਿਬ ਲੈ ਕੇ ਆਏ ਨੇ, ਮੇਰੇ ਕੈਬਨਿਟ ਦੇ ਕੁਲੀਗ, ਮੈਂ ਉਹਦਾ ਸਮਰਥਨ ਜਿੱਥੇ ਕਰਦਾਗਾ, ਉੱਥੇ ਭਾਰਤੀ ਜਨਤਾ ਪਾਰਟੀ ਦੀ ਕਰੜੀ ਅਸੀਂ ਨਿੰਦਾ ਕਰਦੇ ਹਾਂ ਕਿ ਅੱਜ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਵਿਕ ਚੁੱਕੀ ਆ। ਅੱਜ ਉਹ ਵੱਡੇ ਵੱਡੇ ਅਡਾਨੀਆਂ ਦੇ ਹੱਕ ਵਿੱਚ ਵਿਕ ਚੁੱਕੀ ਆ। ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਖਰੀਦ ਲਈ ਆ। ਜਿਵੇਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਚਾਹੁੰਦੇ ਨੇਗੇ, ਉਸੇ ਤਰ੍ਹਾਂ ਦੀਆਂ ਸਕੀਮਾਂ ਆਉਂਦੀਆਂ ਨੇਗੀਆਂ ਕਿ ਕਿਵੇਂ ਦਲਿਤਾਂ ਤੇ ਹਮਲਾ ਕਰਨਾਗਾ, ਕਿਵੇਂ ਛੋਟੇ ਕਾਰੋਬਾਰੀ ਨੂੰ ਖਾਣਾਗਾ, ਕਿਵੇਂ ਕਿਸਾਨ ਨੂੰ ਮਾਰਨਾਗਾ। ਇਹ ਸਕੀਮਾਂ ਜਿਹੜੀਆਂ ਨੇਗੀਆਂ, ਅੱਜ ਕਾਰਪੋਰੇਟ ਘਰਾਣੇ ਘੜ ਘੜ ਕੇ ਭਾਰਤੀ ਜਨਤਾ ਪਾਰਟੀ ਨੂੰ ਦੇ ਰਹੇ ਨੇਗੇ। ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਉਹ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈਂ? ਮੈਂ ਕਿਹਾ 10 ਮਿੰਟ ਬੋਲਣਾ, ਚਿੰਤਾ ਨਾ ਕਰਿਓ। ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹੋ ਹਮੇਸ਼ਾ ਹੀ। ਉਹ ਜਨਾਬ, ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਹੋਏ ਨੇ, ਅੱਜ ਬੈਠ
ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ। ਤੇ ਜਾਣਦੇ ਆ, ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਜੀ।
ਚਲ ਐਂ ਕਰੋ, ਬੋਲੋ, ਬੋਲੋ, ਬੋਲ, ਮੈਂ ਰੁਕਦਾ। ਬੋਲੋ, ਬੋਲੋ। ਐਂ ਕਰੋ ਫਿਰ ਸਪੀਕਰ ਸਾਹਿਬ, ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਕਿਹਾ ਤੁਸੀਂ ਬੋਲੋ। ਮੈਂ ਕਿਹਾ ਮੈਂ ਖੜਾ ਗਾ, ਤੁਸੀਂ ਸੁਣੋ। ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੋ, ਬੋਲੋ, ਖੜੇ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ। ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਤੁਸੀਂ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।
ਸਪੀਕਰ ਸਾਹਿਬ, ਮੈਂ ਤਾਂ ਇਹੀ ਗੱਲ ਕਰ ਰਿਹਾ ਸੀ, ਮੈਂ ਆਲਮੋਸਟ ਕੰਪਲੀਟ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ 'ਚ ਰੱਖ ਚੁੱਕਿਆ ਗਾ। ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ, ਉਹ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ, ਪੰਜਾਬ ਦੇ ਦਲਿਤ ਲੋਕਾਂ ਦੇ ਖਿਲਾਫ ਆ, ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂ ਤਾਂ ਬਹੁਤ ਛੋਟਾ ਕਿਸਾਨ ਆਉਂਦਾ ਗਾ ਜਾਂ ਦਲਿਤ ਆਉਂਦਾ ਗਾ, ਮਜ਼ਦੂਰ ਆਉਂਦਾ ਗਾ, ਜਿਨ੍ਹਾਂ ਦੀ ਪੈਰਵੀ ਭਾਰਤੀ ਜਨਤਾ ਪਾਰਟੀ ਕਰਦੀ ਆ। ਉਹ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ, ਉਹਨਾਂ ਚੋਂ ਇੱਕ ਵੀ ਨਹੀਂ ਮੈਂਬਰ ਕਰਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਸਿਰਫ ਔਰ ਸਿਰਫ ਕਾਰਪੋਰੇਟ ਹਾਊਸਸ ਦੀ ਤਰਜਮਾਨੀ ਕਰਦੀ ਆ। ਜਿਵੇਂ ਉਹ ਸਕੀਮਾਂ ਲੈ ਕੇ ਆਉਂਦੇ ਨੇ, ਉਸੇ ਸਕੀਮਾਂ ਦੇ ਵਿੱਚ ਲਾਗੂ ਹੁੰਦੀਆਂ ਨੇਗੀਆਂ। ਇਹ ਭਾਰਤ ਦੇ ਸੰਵਿਧਾਨ 'ਚ ਪਹਿਲੀ ਵਾਰ ਹੋਇਆਗਾ ਕਿ ਸ਼੍ਰੀ ਰਾਮ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਰਿਆਂ ਦੇ ਸਤਿਕਾਰਯੋਗ ਨੇ, ਉਹਨਾਂ ਦੇ ਪਿੱਛੇ ਲੁੱਕ ਕੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਮਜ਼ਦੂਰਾਂ ਤੇ ਹਮਲਾ ਬੋਲਿਆਗਾ। ਜਿਵੇਂ ਪਹਿਲਾਂ ਜਿਹੜੀ ਇੱਕ ਜਮਾਤ ਚਲੀ ਗਈ ਅਕਾਲੀ ਦਲ, ਉਹ ਵੀ ਇਹੀ ਕੁਝ ਕਰਦਾ ਹੁੰਦਾ ਸੀਗਾ। ਉਹ ਤਾਂ ਹੀ ਲੋਕਾਂ ਨੇ ਸਾਫ਼ ਕਰਤੀ। ਸ਼ਾਇਦ ਹੁਣ ਤਾਂ ਇੱਕ ਵੀ ਮੈਂਬਰ ਹੈ ਨਹੀਂ, ਅੱਜ ਆਏ ਨਹੀਂ ਹੈਗੇ ਸਤਿਕਾਰਯੋਗ ਭੈਣ ਜੀ ਵੀ ਨਹੀਂ ਆਏ ਮੈਨੂੰ ਲੱਗਦਾ। ਸੋ ਇਸੇ ਤਰ੍ਹਾਂ ਉਹ ਕਰਦਾ ਸੀਗਾ ਧਰਮ ਦੇ ਨਾਂ ਦੇ ਥੱਲੇ। ਇਆਲੀ ਸਾਹਿਬ, ਜੇ ਮੈਂ ਗਲਤ ਹਾਂ ਮੈਨੂੰ ਕਰੈਕਟ ਕਰ ਦਿਓ। ਧਰਮ ਦੇ ਨਾਂ ਦੇ ਥੱਲੇ ਕੀ ਕਰਦੇ ਸੀ ਉਹ ਲੋਕ? ਅੱਜ ਉਹੀ ਕੰਮ, ਸੇਮ ਸਿਸਟਮ, ਉਸੇ ਤਰੀਕੇ ਦਾ ਸਿਸਟਮ ਭਾਰਤੀ ਜਨਤਾ ਪਾਰਟੀ ਨੇ ਫੜਿਆ। ਸ਼੍ਰੀ ਰਾਮ ਜੀ ਸਾਡੇ ਲਈ ਬਹੁਤ ਪਵਿੱਤਰ ਨੇ। ਪਲੀਜ਼ ਕਿਰਪਾ ਕਰਕੇ ਉਹਨਾਂ ਦਾ ਨਾਮ ਯੂਜ਼ ਨਾ ਕਰੋ, ਉਹਨਾਂ ਦਾ ਯੂਜ਼ ਨਾ ਕਰੋ, ਉਹਨਾਂ ਨੂੰ ਨਾ ਵਰਤੋ, ਕਿਉਂਕਿ ਜਦੋਂ ਨਾਅਰੇ ਲੱਗਣਗੇ, ਜਦੋਂ ਕੋਈ ਸਕੀਮ 'ਚ ਕਿਤੇ ਕੋਈ ਗਲਤੀ ਕਰ ਲਈ ਕਿਸੇ ਨੇ ਜਾਂ ਪ੍ਰੋਟੈਸਟ ਹੋਇਆ ਕਰਨਗੇ, ਫਿਰ ਜੀ ਰਾਮ ਜੀ ਮੁਰਦਾਬਾਦ ਹੋਇਆ ਕਰੂਗਾ, ਫਿਰ ਉਹ ਬੇਅਦਬੀ ਹੋਇਆ ਕਰੂਗੀ। ਉਸ ਬੇਅਦਬੀ ਦੇ ਹਿੱਸੇਦਾਰ ਭਾਰਤੀ ਜਨਤਾ ਪਾਰਟੀ ਹੋਊਗੀ। ਜੇਕਰ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਨਾਅਰਾ ਲੱਗਦਾਗਾ, ਸਪੀਕਰ ਸਾਹਿਬ, ਮੈਂ ਵਿਧਾਨ ਸਭਾ ਦੇ ਪਟਲ ਤੇ ਤੁਹਾਨੂੰ ਨੋਟ ਕਰਾਉਣਾ ਚਾਹੁੰਦਾਗਾ, ਤਾਂ ਉਹਦੀ ਜ਼ਿੰਮੇਦਾਰ ਭਾਰਤੀ ਜਨਤਾ ਪਾਰਟੀ ਹੋਊਗੀ ਜੇਕਰ ਇਸ ਤਰ੍ਹਾਂ ਦੇ ਨਾਅਰੇ ਲੱਗਣ, ਕਿਉਂਕਿ ਸਕੀਮ ਦੇ ਅੰਦਰ ਮੈਂ ਪੜ੍ਹ ਰਿਹਾ ਸੀਗਾ, ਸ਼ਿਵਰਾਜ ਚੌਹਾਨ ਜੀ ਬੋਲ ਰਹੇ ਸੀਗੇ, ਕੀ ਕਹਿ ਰਹੇ ਸੀ? ਕਹਿੰਦੇ ਘਪਲੇ ਹੋ ਗਏ। ਘਪਲੇ ਕਿੱਥੇ ਹੋਏ ਨੇ ਸਪੀਕਰ ਸਾਹਿਬ? ਸਭ ਤੋਂ ਵੱਡੇ ਘਪਲੇ ਹੋਏ ਨੇ ਮੱਧ ਪ੍ਰਦੇਸ਼ ਦੇ ਅੰਦਰ। ਸਭ ਤੋਂ ਵੱਡੇ ਘਪਲੇ ਕਿੱਥੇ ਹੋਏ ਨੇ? ਗੁਜਰਾਤ ਦੇ ਅੰਦਰ। 71 ਕਰੋੜ ਦਾ, 255 ਕਰੋੜ ਦਾ, 250 ਕਰੋੜ ਦਾ, 300 ਕਰੋੜ ਦਾ ਘਪਲੇ ਵੀ ਕਿਹਨੇ ਕੀਤੇ ਨੇ? ਉਹ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਕੀਤੇ ਨੇ। ਔਰ ਕੀ ਕਹਿ ਰਹੇ ਨੇ ਕਿ ਅਸੀਂ ਸਕੀਮ ਤਾਂ ਬਦਲ ਰਹੇ ਹਾਂ। ਕਾਰਵਾਈ ਕਿਤੇ ਕੀਤੀ ਆ? ਕੀਤੀ ਆ ਗੁਜਰਾਤ ਦੇ ਕਿਸੇ ਮੰਤਰੀ ਦੇ ਖਿਲਾਫ? ਨਹੀਂ ਹੋਈ। ਕੀਤੀ ਆ ਮੱਧ ਪ੍ਰਦੇਸ਼ ਦੇ ਮੰਤਰੀ ਦੇ ਖਿਲਾਫ? ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਉਹ ਆਪਦੇ ਬੰਦੇ ਸੀਗੇ। ਹੁਣ ਉਸ ਦੀ ਆੜ ਦੇ ਵਿੱਚ ਪਹਿਲਾਂ ਘਪਲੇ ਕਰ ਲਏ, ਹੁਣ ਉਸ ਆੜ ਦੇ ਵਿੱਚ ਇਸ ਸਕੀਮ ਦਾ ਨਾਮ ਬਦਲ ਕੇ ਸ਼੍ਰੀ ਰਾਮ ਜੀ ਦੇ ਪਿੱਛੇ ਲੁੱਕ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਦੇਸ਼ ਦੇ ਹਜ਼ਾਰਾਂ ਹੀ ਕਰੋੜਾਂ ਹੀ ਮਜ਼ਦੂਰਾਂ ਉੱਤੇ ਉਹਨਾਂ ਨੇ ਹਮਲਾ ਬੋਲਿਆਗਾ। ਸੋ ਮੈਂ ਇਸ ਜਿਹੜੀ ਸਕੀਮ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਆ, ਮੈਂ ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾਗਾ ਔਰ ਇਸ ਮਤੇ ਦੀ ਮੈਂ ਪ੍ਰੋੜਤਾ ਕਰਦਾਗਾ, ਇਹ ਮਤਾ ਪਾਸ ਹੋਵੇ, ਹੋਣਾ ਚਾਹੀਦਾ। ਔਰ ਦੂਜੇ ਪਾਸੇ ਇਹ ਸਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਅੱਜ ਦੇਸ਼ ਦੀ ਜਿਹੜੀ ਹੁਕਮਰਾਨ ਸਰਕਾਰ ਆ, ਉਹ ਕਿਸ ਤਰ੍ਹਾਂ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਬੋਲ ਰਹੀ ਆ। ਇੱਕ ਇੱਕ ਕਰਕੇ One nation one election formula, one nation one tax, SIR, ਇਹ ਸਾਰੀਆਂ ਸਕੀਮਾਂ, ਚਾਹੇ ਆਪੋਜੀਸ਼ਨ ਵਾਲੇ ਮੇਰੇ ਨਾਲ ਸ਼ਾਇਦ ਸਹਿਮਤ ਹੋਣਗੇ ਜਾਂ ਨਹੀਂ, ਮੈਂ ਨਹੀਂ ਕਹਿ ਸਕਦਾ, ਪਰ ਇਹ ਸਾਰੀਆਂ ਸਕੀਮਾਂ ਇਸ ਗੱਲ ਵੱਲ ਵਧ ਰਹੀਆਂ ਨੇਗੀਆਂ ਕਿ ਸੂਬਿਆਂ ਦੇ ਸਾਰੇ ਅਧਿਕਾਰ ਖਤਮ ਕੀਤੇ ਜਾਣਗੇ, ਸੂਬਿਆਂ ਦੀ ਆਟੋਨਮੀ ਨੂੰ ਖਤਮ ਕੀਤਾ ਜਾਊਗਾ, ਸੂਬਿਆਂ ਦੀ ਇਕਨੋਮੀ ਨੂੰ ਖਤਮ ਕੀਤਾ ਜਾਊਗਾ, ਸੂਬਿਆਂ ਨੂੰ ਬਰਬਾਦ ਕਿਵੇਂ ਕਰਨਾਗਾ, ਸੂਬਿਆਂ ਨੂੰ ਬੰਧੂਆ ਮਜ਼ਦੂਰ ਕਿਵੇਂ ਬਣਾਉਣਾਗਾ, ਖੇਤੀ ਤੇ ਕਿਵੇਂ ਕਾਰਪੋਰੇਟ ਦਾ ਕਬਜ਼ਾ ਕਰਾਉਣਾਗਾ, ਮਜ਼ਦੂਰਾਂ ਨੂੰ ਕਿਵੇਂ ਗੁਲਾਮ ਬਣਾਉਣਾਗਾ, ਕਿਉਂਕਿ ਗੁਲਾਮ ਦੀ ਪ੍ਰਥਾ ਪਹਿਲਾਂ ਹੁੰਦੀ ਸੀ, ਹਜ਼ਾਰਾਂ ਸਾਲ ਪਹਿਲਾਂ ਹੁੰਦੀ ਸੀ। ਤਾਂ ਹੀ ਮੈਂ ਗੁਰੂ ਰਵਿਦਾਸ ਜੀ ਦਾ ਸ਼ਬਦ ਪੜ੍ਹਿਆ ਸੀਗਾ, ਉਹਨਾਂ ਪੜ੍ਹਿਆ ਸੀਗਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਮੈਂ ਇਸੇ ਲਈ ਕਿਹਾ ਸੀਗਾ ਕਿ 15ਵੀਂ ਸਦੀ 'ਚ ਕੀ ਹੁੰਦਾ ਸੀਗਾ, ਉਸ ਸਮੇਂ ਵੀ ਗੁਰੂ ਰਵਿਦਾਸ ਜੀ ਨੇ ਮੈਸੇਜ ਦਿੱਤਾ ਸੀਗਾ। ਅੱਜ ਵੀ ਮੈਂ ਸਮਝਦਾ ਜੀ 21ਵੀਂ ਸਦੀ ਚ ਆ ਕੇ ਉਹ ਹਾਲਾਤ ਭਾਰਤੀ ਜਾਂ ਠੀਕ ਆ, ਤੁਹਾਨੂੰ ਮੈਜੋਰਟੀ ਮਿਲ ਗਈ, ਇਹਦਾ ਇਹ ਤਾਂ ਨਹੀਂ ਮਤਲਬ ਕਿ ਤੁਸੀਂ ਗਰੀਬ ਲੋਕਾਂ ਨੂੰ ਮਾਰੋਗੇ। ਇਹਦਾ ਇਹ ਤਾਂ ਨਹੀਂ ਕਿ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਸਾਡੇ ਲੋਕਾਂ ਨੂੰ ਮਾਰ ਕੇ ਉਹਨਾਂ ਤੇ ਰਾਜ ਕਰੋਗੇ, ਉਹਨਾਂ ਦੇ ਹੱਕ ਖੋਹਵੋਗੇ। ਸੋ ਇਸ ਕਰਕੇ ਮੈਂ ਜੋ ਮਤਾ ਲਿਆਂਦਾਗਾ, ਉਹਦੀ ਪ੍ਰੋੜਤਾ ਕਰਦਾਗਾ, ਉਹਦੇ ਹੱਕ ਵਿੱਚ ਹਾਂ। ਸੋ ਇਹ ਜਿੰਨੇ ਲੈਟਰ ਸਪੀਕਰ ਸਾਹਿਬ ਤੁਹਾਡੇ ਕੋਲੇ ਆਉਂਦੇ ਨੇਗੇ, ਮੇਰੀ ਤੁਹਾਨੂੰ ਦਰਖਾਸਤ ਹੈ, ਬੇਨਤੀ ਆ ਕਿ ਸਾਰੇ ਲੈਟਰ ਜਿਹੜੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਹੁੰਚਾ ਦਿਓ। ਸ਼ਾਇਦ ਉਹਨਾਂ ਕੋਲ ਟਾਈਮ ਹੋਵੇ, ਪੜ੍ਹ ਲੈਣ, ਦੇਖ ਲੈਣ ਕਿ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਦੇ ਅੱਥਰੂ ਦੇਖ ਲੈਣ, ਉਹਨਾਂ ਦੇ ਅੰਗੂਠੇ ਦੇਖ ਲੈਣ ਕਿ ਕਿਵੇਂ ਉਹਨਾਂ ਨੇ ਲਾਏ ਨੇਗੇ। ਦੱਸਿਆ ਉਹਨਾਂ ਨੇ ਆਪਦੀ ਵਿਥਿਆ ਜਿਹੜੀ ਆਪਦੀ ਗਾਥਾ ਦੱਸੀ ਆ ਕਿ ਅਸੀਂ ਬਰਬਾਦ ਹੋ ਜਾਵਾਂਗੇ, ਸਾਡੇ ਚੁੱਲ੍ਹਿਆਂ ਦੀ ਅੱਗ ਬੁਝ ਜੂਗੀ, ਅਸੀਂ ਰੋਟੀ ਕਿਵੇਂ ਖਾਵਾਂਗੇ, ਅਸੀਂ ਮਰ ਜਾਵਾਂਗੇ, ਸਾਡੇ ਬੱਚੇ ਕਿਵੇਂ ਪੜ੍ਹਨਗੇ। ਸਾਰੀ ਗਾਥਾ ਜਿਹੜੀ ਆ ਉਹਨਾਂ ਨੇ ਆਪਣੇ ਇਹਨਾਂ ਲੈਟਰਾਂ 'ਚ ਲਿਖੀ ਆ। ਸੋ ਸਾਰੇ ਲੈਟਰ ਜਿਹੜੇ ਸਾਰੇ ਮੈਨੂੰ ਲੱਗਦਾ ਐਮਐਲਏ ਸਾਹਿਬਾਨ ਨੇ ਦਿੱਤੇ ਨੇਗੇ, ਇਹ ਲੈਟਰ ਜਿਹੜੇ ਤੇ ਜ਼ਰੂਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪੁੱਜਦਾ ਕਰ ਦਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। Thank you.